ਆਪ ਸਰਬੱਤ ਸੰਗਤਾਂ ਬਹੁਤ ਹੀ ਵਡਭਾਗੇ ਹੋ, ਧੰਨਤਾ ਦੇ ਯੋਗ ਹੋ, ਜੋ ਸਤਿਗੁਰਾਂ ਦੇ ਪਾਵਨ ਚਰਨਾਂ ਦੀਆਂ ਹਾਜ਼ਰੀਆਂ ਭਰ ਕੇ, ਗੁਰੂ ਤੋਂ ਸਿੱਖਿਆ ਲੈ ਕੇ, ਮੱਤ ਲੈ ਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲ ਬਣਾ ਰਹੇ ਹੋ। ਸੋ ਸਤਿਗੁਰਾਂ ਨੇ ਅੰਮ੍ਰਿਤ ਵੇਲੇ ਪ੍ਰਕਾਸ਼ਮਾਨ ਹੁੰਦਿਆਂ ਸਾਡੇ ਸੰਸਾਰਕ ਜੀਵਾਂ ਤੇ ਤਰਸ ਕਰਕੇ ਅੰਮ੍ਰਿਤਮਈ ਉਪਦੇਸ਼, ਅਲਾਹੀ ਦਰਗਾਹੀ ਫਰਮਾਨ ਸਾਡੇ ਸੰਸਾਰਕ ਜੀਵਾਂ ਦੇ ਭਲੇ ਵਾਸਤੇ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ। ਸੋ ਆਪ ਸਰਬੱਤ ਸੰਗਤਾਂ ਨੇ ਗੁਰ ਉਪਦੇਸ਼ ਨੂੰ ਸਤਿਗੁਰਾਂ ਦੇ ਪਾਵਨ ਪਵਿੱਤਰ ਗੋਦ ਅੰਦਰ ਜੁੜ ਬੈਠ ਕੇ ਬੜੇ ਟਿਕਾਓ ਦੇ ਨਾਲ ਸਰਵਣ ਕੀਤਾ ਹੈ। ਆਓ ਮਨੋਬਿਰਤੀਆਂ ਕਰੀਏ ਇਕਾਗਰ, ਸੁਰਤੀਆਂ ਗੁਰੂ ਚਰਨਾਂ ਵਿੱਚ ਕੇਂਦਰਿਤ ਕਰੀਏ, ਗੁਰ ਉਪਦੇਸ਼ ਨੂੰ ਵਿਚਾਰੀਏ, ਸਮਝੀਏ ਅਤੇ ਆਪਣੇ ਜੀਵਨ ਵਿੱਚ ਲਾਗੂ ਕਰੀਏ ਜੀ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਅੱਜ ਦਾ ਪਾਵਨ ਪਵਿੱਤਰ ਉਪਦੇਸ਼ ਧਨਾਸਰੀ ਰਾਗ ਦੇ ਅੰਦਰ ਮਹੱਲਾ ਪੰਜਵਾਂ, ਭਾਵ ਪੰਚਮ ਸ਼ਹਿਨਸ਼ਾਹ, ਪੰਚਮ ਗੁਰਦੇਵ, ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਹਿਥ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਸਤਿਗੁਰਾਂ ਨੇ ਮੁਬਾਰਕ ਉਪਦੇਸ਼ ਬਖਸ਼ਿਸ਼ ਕੀਤਾ, ਸਾਡੇ ਸੰਸਾਰਕ ਜੀਵਾਂ ਤੇ ਰਹਿਮਤ ਕੀਤੀ। ਪੰਚਮ ਗੁਰਦੇਵ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਰਸਨਾ ਦੇ ਵਿੱਚੋਂ ਉਚਾਰਨ ਕੀਤਾ ਹੋਇਆ ਮੁਬਾਰਕ ਉਪਦੇਸ਼ ਹੈ। ਸਤਿਗੁਰਾਂ ਨੇ 676 ਅੰਕ ਤੇ ਹੁਕਮ ਨੂੰ ਸੁਭਾਏਮਾਨ ਕੀਤਾ ਹੈ। ਇਸ ਪਾਵਨ ਹੁਕਮ ਦੇ ਰਹਾਉ ਵਾਲੇ ਬੰਦ ਅੰਦਰ ਜੋ ਸ਼ਬਦ ਦਾ ਕੇਂਦਰੀ ਭਾਵ ਹੈ, ਤੱਤ ਭਾਵ ਨਿਚੋੜ ਹੈ, ਤੇ ਸਤਿਗੁਰੂ ਜੀ ਕੀ ਬਖਸ਼ਿਸ਼ ਕਰ ਰਹੇ ਨੇ? ਤਾਂ ਤੇ ਮੋਹਿ ਧਾਰੀ ਓਟ ਗੋਪਾਲ। ਸਤਿਗੁਰੂ ਜੀ ਕਹਿ ਰਹੇ ਨੇ, ਐ ਦੁਨੀਆ ਦੇ ਲੋਗੋ, ਮੈਂ ਤੇ ਕੇਵਲ ਆਪਣਾ ਭਰੋਸਾ ਇੱਕ ਗੁਰੂ ਨੂੰ ਬਣਾ ਲਿਆ। ਮੈਂ ਓਟ ਇੱਕ ਗੁਰੂ ਦੀ ਧਾਰ ਲਈ। ਤਾਂ ਤੇ ਮੋਹਿ ਧਾਰੀ ਓਟ ਗੋਪਾਲ। ਗੋ ਤੋਂ ਭਾਵ ਧਰਤੀ, ਪਾਲ ਤੋਂ ਭਾਵ ਧਰਤੀ ਦਾ ਰਾਖਾ, ਧਰਤੀ ਨੂੰ ਪਾਲਣ ਵਾਲਾ, ਖੰਡਾਂ ਬ੍ਰਹਮੰਡਾਂ ਕਾ ਦਾਤਾ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ, ਪ੍ਰਤਿਪਾਲੈ ਨਿਤ ਸਾਰ ਸੰਭਾਲੈ, ਇਕ ਗੁਣ ਨਹੀਂ ਮੂਰਖ ਜਾਤਾ ਰੇ। ਪੰਚਮ ਗੁਰਦੇਵ ਕਹਿ ਰਹੇ ਨੇ, ਪੰਚਮ ਨਾਨਕ ਕਹਿ ਰਹੇ ਨੇ, ਮੈਂ ਤੇ ਆਪਣੀ ਆਸ ਇੱਕ ਗੁਰੂ ਤੇ ਟਿਕਾ ਲਈ।
ਮੈਂ ਆਪਣਾ ਭਰੋਸਾ ਇੱਕ ਗੁਰੂ ਤੇ ਬੰਨ੍ਹ ਲਿਆ, ਮੈਂ ਆਪਣੀ ਆਸ ਇੱਕ ਗੁਰੂ ਤੇ ਟਿਕਾ ਲਈ। ਸ਼ਰਨ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ। ਜਦੋਂ ਆਸ ਗੁਰੂ ਤੇ ਟਿਕਾਈ, ਭਰੋਸਾ ਗੁਰੂ ਤੇ ਬੱਝ ਗਿਆ, ਤੇ ਗੁਰੂ ਨੇ ਸੰਗਤ ਵਿੱਚੋਂ ਇਹ ਸਮਝਾ ਦਿੱਤਾ, ਸੰਗਤ ਵਿੱਚੋਂ ਆ ਕੇ ਕੀ ਕੁਝ ਮਿਲਦਾ ਹੈ। ਸ਼ਰਨ ਪਰਿਓ ਪੂਰਨ ਪਰਮੇਸ਼ਰ। ਜਦੋਂ ਪੂਰੇ ਦੇ ਨਾਲ ਸਾਂਝ ਬਣ ਗਈ, ਪੂਰੇ ਦੇ ਨਾਲ ਪਿਆਰ ਪੈ ਗਿਆ, ਪੂਰੇ ਦੀ ਜਦੋਂ ਗੁਰੂ ਨੇ ਬਾਤ ਸਮਝਾ ਦਿੱਤੀ, ਸ਼ਰਨ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ। ਭਾਵ ਅੰਦਰ ਦੇ ਜੰਜਾਲ ਖਤਮ ਹੋ ਗਏ, ਅੰਦਰ ਦਾ ਜਨਮ ਮਰਨ ਖਤਮ ਹੋ ਗਿਆ, ਕਿਉਂਕਿ ਕਾਮ, ਕ੍ਰੋਧ ਅਰ ਲੋਭ, ਮੋਹ, ਹੰਕਾਰ ਤੇ ਮਨੁੱਖ ਨੇ ਕਾਬੂ ਪਾ ਲਿਆ। ਆਧ ਬਿਆਧ ਉਪਾਧ ਵਸ ਦੇ ਵਿੱਚ ਆ ਗਏ। ਸੰਸਾਰਕ ਜੰਜਾਲ, ਸੰਸਾਰਕ ਧੰਦੇ, ਸੰਸਾਰਕ ਮੋਹ ਤੋਂ ਉਪਰਾਮ ਹੋ ਗਿਆ। ਸਤਿਗੁਰੂ ਜੀ ਕਹਿ ਰਹੇ ਨੇ, ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੈ ਅੰਨ ਲਾਲਚ, ਬਿਰਥਾ ਜਨਮ ਪ੍ਰਾਣੀ। ਐ ਬੰਦੇ, ਸਭ ਪਕੜੋ ਚਰਨ ਗੋਬਿੰਦ ਕੇ, ਛਾਡੋ ਜੰਜਾਰਾ। ਦੁਨੀਆ ਦੇ ਜੰਜਾਲ ਦੇ ਵਿੱਚ, ਇਸ ਮੋਹ ਦੇ ਵਿੱਚ ਇਤਨਾ ਵੀ ਨਾ ਫਸ ਕਿ ਰੱਬ ਜੀ ਦੀ ਇਬਾਦਤ ਹੀ ਭੁੱਲ ਜਾਵੇਂ, ਆਪਣੇ ਮਨੁੱਖਾ ਜੀਵਨ ਦੇ ਮਨੋਰਥ ਨੂੰ ਹੀ ਭੁੱਲ ਜਾਵੇਂ। ਤੇਰਾ ਲਕਸ਼ ਕੀ ਸੀ, ਤੇਰਾ ਮਨੋਰਥ ਕੀ ਸੀ? ਸਤਿਗੁਰੂ ਜੀ ਕਹਿ ਰਹੇ ਨੇ, ਭਾਵੇਂ ਮਨੁੱਖ ਕਿਸ ਵੀ ਧਰਮ ਦਾ ਹੈ, ਪਰ ਹਰ ਇੱਕ ਮਨੁੱਖ ਦਾ ਲਕਸ਼ ਇੱਕ ਹੀ ਹੈ। ਹਰ ਇੱਕ ਮਨੁੱਖ ਨੇ ਸੰਸਾਰ ਤੇ ਆ ਕੇ ਰੱਬ ਜੀ ਦੀ ਇਬਾਦਤ ਕਰਨੀ ਹੈ, ਉਸ ਦੀ ਸਿਫਤੋ ਸਲਾਹ ਕਰਨੀ ਹੈ ਤੇ ਉਸ ਨੂੰ ਜਪਣਾ ਹੈ, ਧਿਆਉਣਾ ਹੈ, ਸਿੱਖਿਆ ਲੈ ਕੇ ਆਪਣੇ ਜੀਵਨ ਵਿੱਚ ਲਾਗੂ ਕਰ ਲੈਣੀ ਹੈ। ਸਤਿਗੁਰਾਂ ਨੇ ਰਹਾਉ ਵਾਲੇ ਬੰਦ ਅੰਦਰ ਸਮਝਾ ਦਿੱਤਾ, ਮੇਰੀ ਆਸ ਤੇਰੇ ਤੇ ਟਿਕ ਗਈ, ਮੈਂ ਭਰੋਸਾ ਤੈਨੂੰ ਬਣਾ ਲਿਆ, ਆਪਣਾ ਆਸਰਾ ਤੈਨੂੰ ਬਣਾਇਆ ਤੇ ਤੇਰੀ ਸ਼ਰਨ ਵਿੱਚ ਆ ਕੇ ਇਹ ਸਮਝ ਆ ਗਈ। ਬਿਨਸੇ ਸਗਲ ਜੰਜਾਲ, ਸਾਰੇ ਸੰਸਾਰਕ ਜੰਜਾਲਾਂ ਤੋਂ ਗੁਰੂ ਨੇ ਉਪਰਾਮ ਕਰ ਦਿੱਤਾ, ਗੁਰੂ ਨੇ ਉੱਚਿਆਂ ਕਰ ਦਿੱਤਾ। ਸਮਝ ਦੇ ਕੇ ਜੀ। ਰਹਾਉ, ਰਹਾਉ ਤੋਂ ਭਾਵ ਰੁਕਣਾ, ਵਿਚਾਰਨਾ, ਸਮਝਣਾ। ਰਹਾਉ ਸ਼ਬਦ ਦਾ ਤੱਤ ਭਾਵ ਹੈ, ਰਹਾਉ ਸ਼ਬਦ ਦਾ ਸੈਂਟਰ ਏਰੀਆ ਹੈ, ਰਹਾਉ ਸ਼ਬਦ ਦਾ ਕੇਂਦਰੀ ਭਾਵ ਹੈ ਤੇ ਰਹਾਉ ਅੰਦਰ ਸਤਿਗੁਰਾਂ ਨੇ ਸਾਰੇ ਸ਼ਬਦ ਦਾ ਨਿਚੋੜ ਦੇ ਦਿੱਤਾ। ਰਹਾਉ ਦੀਆਂ ਪੰਕਤੀਆਂ ਦੀ ਵਿਚਾਰ ਕੀਤਿਆਂ ਸਾਰਾ ਸ਼ਬਦ ਸੁਖਾਲਾ ਸਮਝ ਆ ਜਾਂਦਾ ਹੈ, ਕਿਉਂਕਿ ਰਹਾਉ ਦੀਆਂ ਪੰਕਤੀਆਂ ਦੇ ਆਲੇ ਦੁਆਲੇ ਸਾਰਾ ਸ਼ਬਦ ਪਰਕਰਮਾ ਕਰਦਾ ਹੈ। ਸਾਹਿਬ ਜੀ ਆਰੰਭਤਾ ਵਿੱਚ ਬਖਸ਼ਿਸ਼ ਕਰ ਰਹੇ ਹਨ ਜੀ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੈ ਗੁਰ ਸਮਝਾਇਆ। ਸਤਿਗੁਰੂ ਜੀ ਕਹਿ ਰਹੇ ਨੇ, ਭਾਲ ਕਰਦਿਆਂ ਕਰਦਿਆਂ, ਕਿਉਂਕਿ ਗੁਰੂ ਨੇ ਬਾਣੀ ਦੇ ਵਿੱਚ ਸਾਨੂੰ ਸਮਝਾ ਦਿੱਤਾ, ਜੇ ਬਾਹਰ ਢੂੰਡੇਗਾ ਬੜਾ ਦੁੱਖ ਪਾਵੇਂਗਾ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਢੂੰਡੈ ਸੋ ਭਰਮ ਭੁਲਾਹੀ। ਬਾਹਰ ਢੂੰਡੇਗਾ, ਭਰਮਾਂ ਦੇ ਵਿੱਚ ਪਵੇਂਗਾ, ਕਿਉਂਕਿ ਦੁਨੀਆ ਦੇ ਵਿੱਚ ਬੜੀ ਤਿਲਕਣਬਾਜ਼ੀ ਹੈ, ਕਿਉਂਕਿ ਧਰਮ ਦੇ ਨਾਂ ਤੇ ਪਖੰਡ ਬੜੇ ਹੋ ਰਹੇ ਨੇ, ਧਰਮ ਦੇ ਨਾਂ ਤੇ ਕਰਮਕਾਂਡ ਬੜੇ ਹੋ ਰਹੇ ਨੇ, ਧਰਮ ਦੇ ਨਾਂ ਤੇ ਲੁੱਟਿਆ ਬੜਾ ਜਾ ਰਿਹਾ ਹੈ। ਕਿਉਂਕਿ ਭੋਲੇ ਭਾਲੇ ਲੋਕਾਂ ਨੂੰ ਪਤਾ ਨਹੀਂ ਹੁੰਦਾ, ਧਰਮ ਦੇ ਨਾਂ ਤੇ ਐਸੇ ਐਸੇ ਵਹਿਮਾਂ ਵਿੱਚ ਪਾ ਕੇ, ਭਰਮਾਂ ਵਿੱਚ ਪਾ ਕੇ, ਪਖੰਡਾਂ ਵਿੱਚ ਪਾ ਕੇ, ਅੰਧ ਵਿਸ਼ਵਾਸ ਵਿੱਚ ਪਾ ਕੇ ਮਨੁੱਖ ਨੂੰ ਲੁੱਟਿਆ ਜਾ ਰਿਹਾ ਹੈ। ਪਰ ਸਤਿਗੁਰਾਂ ਦੀ ਬਾਣੀ ਸਮਝਾ ਰਹੀ ਹੈ, ਐ ਬੰਦੇ, ਇਸ ਲਈ ਗੁਰੂ ਕਹਿ ਰਿਹਾ ਹੈ, ਬਾਹਰ ਢੂੰਡਤ ਬਹੁਤ ਦੁੱਖ ਪਾਵੈ। ਬਾਹਰ ਢੂੰਡੇਗਾ, ਬੜੇ ਦੁੱਖ ਪਾਵੇਂਗਾ, ਕਿਉਂਕਿ ਭਰਮਾਂ ਦੇ ਵਿੱਚ ਪੈ ਜਾਵੇਂਗਾ। ਘਰ ਅੰਮ੍ਰਿਤ ਘਟ ਮਾਹੀ ਜੀਉ। ਘਰ ਅੰਮ੍ਰਿਤ ਭਾਵ ਹਿਰਦੇ ਘਰ ਅੰਦਰ, ਘਟ ਤੋਂ ਭਾਵ ਹਿਰਦਾ। ਹਿਰਦੇ ਘਰ ਅੰਦਰ ਰੱਬ ਜੀ ਦੀ ਇਬਾਦਤ ਵਸੀ ਹੋਈ ਹੈ। ਆਪਣੇ ਹਿਰਦੇ ਅੰਦਰੋਂ ਢੂੰਡਣਾ ਕਰ। ਆਪਨੜੇ ਗਿਰੇਵਾਨ ਮੈਂ ਸਿਰ ਨੀਵਾਂ ਕਰ ਵੇਖ। ਆਪਣੇ ਗਿਰੇਵਾਨ ਦੇ ਅੰਦਰ ਝਾਤ ਮਾਰ ਤੇ ਸਿਰ ਨੀਵਾਂ ਕਰ, ਆਪਣੇ ਗਿਰੇਵਾਨ ਅੰਦਰੋਂ ਝਾਤ ਮਾਰਨਾ ਕਰ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਜਦੋਂ ਖੋਜੇਗਾ, ਤੈਨੂੰ ਤਤ ਮਿਲ ਜਾਵੇਗਾ, ਗੁਰੂ ਦੇ ਨਾਲ ਸਾਂਝ ਬਣ ਜਾਵੇਗੀ। ਫਿਰ ਭਾਗਾਂ ਵਾਲਿਓ, ਜਦੋਂ ਗੁਰੂ ਤੇ ਭਰੋਸਾ ਬੱਝ ਗਿਆ, ਫਿਰ ਗੁਰੂ ਪਾਸ ਆਪ ਚੱਲ ਕੇ ਜਾਣਾ ਨਹੀਂ ਪਵੇਗਾ, ਗੁਰੂ ਆਪ ਚੱਲ ਕੇ ਆਵੇਗਾ। ਇੱਕ ਮੁਸਲਮਾਨ ਸਿੱਖ ਹੋਇਆ ਹੈ ਭਾਈ ਸੈਦਾ, ਤੇ ਗੁਰਮੁਖੋ, ਇਹ ਬੇੜੀ ਚਲਾਉਂਦਾ ਹੈ। ਬੇੜੀ ਵੀ ਇਸ ਦੀ ਬੜੀ ਟੁੱਟੀ ਹੋਈ ਹੈ, ਬੇੜੀ ਦੇ ਵਿੱਚ ਵੀ ਕਈ ਥਾਵਾਂ ਤੇ ਮੋਰੇ ਨੇ, ਇਸ ਨੂੰ ਗਾਹਕ ਵੀ ਇਤਨੇ ਨਹੀਂ ਮਿਲਦੇ। ਸਤਲੁਜ ਦੇ ਕੰਢੇ ਤੇ ਅਨੰਦਪੁਰ ਸਾਹਿਬ ਵਸਿਆ ਹੋਇਆ ਹੈ ਤੇ ਸੰਗਤਾਂ ਗੁਰੂ ਕੇ ਦੀਦਾਰ ਕਰਨ ਵਾਸਤੇ, ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ। ਇੱਕ ਜਥਾ ਇਸ ਦੀ ਬੇੜੀ ਦੇ ਵਿੱਚ ਬੈਠਾ। ਗੁਰੂ ਦੀ ਬੜੀ ਪ੍ਰਸ਼ੰਸਾ ਇਸ ਨੇ ਸੁਣੀ, ਸੰਗਤਾਂ ਦੇ ਪਾਸੋਂ ਗੁਰੂ ਕੀ ਅਗਾਧ ਬੋਧ ਮਹਿਮਾ ਇਸ ਨੇ ਸੁਣੀ। ਸੰਗਤਾਂ ਗੁਰੂ ਕੀਆਂ ਬਾਤਾਂ ਕਰ ਰਹੀਆਂ ਸਨ ਤੇ ਗੁਰਮੁਖੋ, ਇੱਕ ਦਿਨ ਐਸਾ ਆਇਆ, ਸੰਗਤ ਦਾ ਇੱਕ ਜਥਾ ਇਸ ਦੀ ਬੇੜੀ ਦੇ ਵਿੱਚ ਬੈਠਿਆ ਤੇ ਸੰਗਤ ਬੈਠੀ, ਸੰਗਤ ਰੱਬ ਜੀ ਦੀ ਗੁਰੂ ਕੀ ਇਬਾਦਤ ਕਰ ਰਹੀ ਸੀ। ਇੱਕ ਸਿੱਖ ਵਾਰ-ਵਾਰ ਸ਼ਬਦ ਪੜ੍ਹ ਰਿਹਾ ਸੀ, ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ।
ਵਾਰ-ਵਾਰ ਪੜ੍ਹ ਰਿਹਾ ਸੀ। ਤੇ ਗੁਰਮੁਖੋ, ਜਦੋਂ ਵਾਰ-ਵਾਰ ਪੜ੍ਹ ਰਿਹਾ ਹੈ, ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਤੇ ਭਾਗਾਂ ਵਾਲਿਓ, ਇਸ ਭਾਈ ਸੈਦੇ ਨੂੰ ਉਹ ਸ਼ਬਦ ਯਾਦ ਹੋ ਗਿਆ। ਵਾਰ-ਵਾਰ ਜਦ ਰਿਪੀਟ ਕਰ ਰਿਹਾ ਹੈ, ਸ਼ਬਦ ਯਾਦ ਹੋ ਗਿਆ। ਵੇਖੋ, ਕੋਈ ਵੀ ਚੀਜ਼ ਆਪਾਂ ਧਿਆਨ ਦੇ ਨਾਲ ਪੜ੍ਹਾਂ ਸੁਣਾਂਗੇ, ਸਾਨੂੰ ਬੜੀ ਸੁਖਾਲੀ ਯਾਦ ਹੋ ਜਾਂਦੀ ਹੈ। ਤੇ ਇਸ ਲਈ ਸ਼ਬਦ ਯਾਦ ਹੋ ਗਿਆ। ਸਾਰੀ ਰਾਤ ਉਸ ਸ਼ਬਦ ਨੂੰ ਪੜ੍ਹਦਾ ਰਿਹਾ। ਸ਼ਾਮ ਦਾ ਸਮਾਂ ਹੋਇਆ, ਪ੍ਰਸ਼ਾਦਾ ਪਾਣੀ ਛਕਿਆ। ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਉਹ ਸ਼ਬਦ ਜੋ ਪੜ੍ਹ ਰਿਹਾ ਸੀ ਤੇ ਭਾਗਾਂ ਵਾਲਿਓ, ਇਸ ਦੀ ਜ਼ਬਾਨ ਤੇ ਆਇਆ, ਇਸ ਨੇ ਪੜ੍ਹਨਾ ਸ਼ੁਰੂ ਕੀਤਾ। ਇਤਨੀ ਲਿਵ ਜੁੜੀ, ਸਾਰੀ ਰਾਤ ਸ਼ਬਦ ਪੜ੍ਹਦਾ ਰਿਹਾ ਤੇ ਰਾਤ ਦਾ ਪਤਾ ਹੀ ਨਹੀਂ ਚੱਲਿਆ ਕਿਸ ਵੇਲੇ ਰਾਤ ਗੁਜ਼ਰ ਗਈ। ਸਵੇਰ ਹੋਈ, ਇਸ ਨੇ ਆਪਣੀ ਬੇੜੀ ਨੂੰ ਖੋਲ੍ਹਿਆ ਤੇ ਆਪਣੀ ਬੇੜੀ ਨੂੰ ਖੋਲ੍ਹ ਕੇ ਤੇ ਅੱਜ ਸੋਚਦਾ ਹੈ, ਆਪਣੇ ਸਾਥੀਆਂ ਨੂੰ ਕਹਿ ਰਿਹਾ ਹੈ, ਨਾਲ ਦੀਆਂ ਬੇੜੀਆਂ ਵਾਲਿਆਂ ਨੂੰ, ਅੱਜ ਮੇਰਾ ਦਿਲ ਕਹਿੰਦਾ ਹੈ, ਅੱਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮੇਰੀ ਬੇੜੀ ਦੇ ਵਿੱਚ ਆ ਕੇ ਬਿਰਾਜਮਾਨ ਹੋਣਗੇ। ਉਹ ਕਹਿਣ ਲੱਗੇ, ਸੈਦਿਆ, ਤੂੰ ਆਪਣੇ ਕੱਪੜਿਆਂ ਵੱਲ ਤੱਕ, ਉਹ ਰੇਸ਼ਮੀ ਕੱਪੜੇ ਪਹਿਨਣ ਵਾਲਾ, ਰੇਸ਼ਮੀ ਚੰਦੋਇਆਂ ਦੇ ਥੱਲੇ ਬੈਠਣ ਵਾਲਾ, ਇਤਨੇ ਮਹਿੰਗੇ ਪਲੰਘਾਂ ਦੇ ਉੱਤੇ ਬੈਠਣ ਵਾਲਾ, ਇਤਨੀਆਂ ਕੀਮਤੀ ਹੀਰੇ ਜਵਾਹਰਾਤ ਦੁਸ਼ਾਲੇ ਉਸ ਨੂੰ ਭੇਟਾਵਾਂ ਚੜ੍ਹਦੀਆਂ ਨੇ, ਉਹ ਤੇਰੀ ਬੇੜੀ ਵਿੱਚ ਕਿੱਥੋਂ ਆ ਕੇ ਬੈਠੇਗਾ? ਤੂੰ ਤੇ ਟਾਕੀਆਂ ਦੇ ਉੱਤੇ ਵੀ ਟਾਕੀਆਂ ਲਾਈ ਫਿਰਦਾ ਹੈ। ਤੇ ਗੁਰਮੁਖੋ, ਭਾਈ ਸੈਦੇ ਦੇ ਕੱਪੜੇ ਜਦ ਪਾਟ ਜਾਂਦੇ ਸਨ, ਟਾਕੀ ਲਗਾ ਲੈਂਦਾ ਸੀ, ਟਾਕੀ ਘਸ ਜਾਂਦੀ ਸੀ ਤੇ ਫਿਰ ਟਾਕੀ ਦੇ ਉੱਤੇ ਟਾਕੀ ਲਾ ਲੈਂਦਾ ਸੀ। ਇਤਨੀ ਗਰੀਬੀ, ਅੱਤ ਦੀ ਗਰੀਬੀ ਹੈ। ਭਾਈ ਸੈਦੇ ਦਾ ਮਜ਼ਾਕ ਉਡਾਉਣ ਲੱਗੇ। ਭਾਈ ਸੈਦਾ ਸੋਚਦਾ ਹੈ, ਹਾਂ, ਇਹ ਵੀ ਹੋ ਸਕਦਾ ਹੈ ਗੁਰੂ ਮਹਿਲਾਂ 'ਚ ਰਹਿਣ ਵਾਲਾ, ਗੁਰੂ ਇਤਨੀਆਂ ਮਹਿੰਗੀਆਂ ਦਾਤਾਂ ਗੁਰੂ ਨੂੰ ਭੇਟਾ ਹੁੰਦੀਆਂ ਨੇ, ਇਤਨੀਆਂ ਮਹਿੰਗੀਆਂ ਭੇਟਾਵਾਂ ਗੁਰੂ ਨੂੰ ਭੇਟਾ ਹੁੰਦੀਆਂ ਨੇ। ਆਪਣੀ ਬੇੜੀ ਖੋਲ੍ਹੀ ਤੇ ਗੁਰਮੁਖੋ, ਉਸ ਦਰਿਆ ਦੇ ਵਿਚਕਾਰ ਜੇ ਚਲਾ ਗਿਆ। ਵਿਚਕਾਰ ਗਿਆ, ਥੋੜ੍ਹੀ ਜਿਹੀ ਦੂਰ ਗਿਆ, ਫਿਰ ਇਸ ਨੂੰ ਖਿਆਲ ਆਇਆ, ਸਤਿਗੁਰੂ ਜੀ, ਤੂੰ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਰੂਪ ਦੇ ਵਿੱਚ ਭਾਈ ਲਾਲੋ ਦੇ ਘਰ ਗਿਆ ਸੀ, ਉਹ ਵੀ ਗਰੀਬ ਸੀ, ਗਰੀਬ ਮੈਂ ਵੀ ਹਾਂ, ਪਰ ਮੇਰੇ ਪਾਸ ਬਹੁਤਾ ਧਨ ਨਹੀਂ, ਬਹੁਤੀ ਦੌਲਤ ਨਹੀਂ ਮੇਰੇ ਪਾਸ, ਭਾਈ ਲਾਲੋ ਵਰਗਾ ਪਿਆਰ ਤੇ ਹੈ। ਤੇ ਗੁਰਮੁਖੋ, ਇਹ ਦਿਮਾਗ ਦੇ ਵਿੱਚ ਇਸ ਬਾਤਾਂ ਚੱਲ ਰਹੀਆਂ ਨੇ ਤੇ ਸਤਿਗੁਰਾਂ ਨੇ ਪਿੱਛੋਂ ਆਵਾਜ਼ ਮਾਰੀ, ਸੈਦਿਆ, ਸਾਨੂੰ ਬੁਲਾ ਕੇ ਆਪ ਅਗਾਂਹ ਨੂੰ ਤੁਰਿਆ ਜਾ ਰਿਹਾ ਹੈ, ਸਾਨੂੰ ਬੁਲਾ ਕੇ ਆਪ ਬੇੜੀ ਦੂਜੇ ਪਾਸੇ ਲਿਜਾ ਰਿਹਾ ਹੈ।
ਤੇ ਗੁਰਮੁਖੋ, ਇਸ ਨੇ ਸੋਚਿਆ ਸ਼ਾਇਦ ਮੇਰੇ ਮਨ ਦਾ ਭਰਮ ਹੋਵੇਗਾ। ਗੁਰੂ ਨੇ ਫਿਰ ਆਵਾਜ਼ ਮਾਰੀ ਤੇ ਪਿੱਛੇ ਮੁੜ ਕੇ ਦੇਖਿਆ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਘੋੜੇ ਤੇ ਬਿਰਾਜਮਾਨ ਨੇ। ਤੇ ਗੁਰਮੁਖੋ, ਜਲਦੀ ਦੇ ਨਾਲ ਆਪਣੀ ਬੇੜੀ ਕੰਢੇ ਤੇ ਲੈ ਕੇ ਆਇਆ। ਜਦ ਕੰਢੇ ਤੇ ਬੇੜੀ ਲਿਆਂਦੀ, ਗੁਰੂ ਕੇ ਚਰਨਾਂ ਤੇ ਢਹਿਣ ਲੱਗਾ। ਤੇ ਗੁਰਮੁਖੋ, ਸਤਿਗੁਰੂ ਜੀ ਕਹਿਣ ਲੱਗੇ, ਇਸ ਨੇ ਆਪਣੇ ਮਨ ਅੰਦਰ ਖਿਆਲ ਬਣਾਇਆ ਸੀ, ਦੁਨੀਆ ਤੇ ਗੁਰੂ ਐਸੇ ਵੀ ਵੇਖੇ ਨੇ ਜੋ ਆਪਣੇ ਚੇਲਿਆਂ ਤੋਂ ਆਪਣੇ ਪੈਰੀਂ ਹੱਥ ਲਵਾਉਂਦੇ ਨੇ, ਆਪਣੀ ਸੇਵਾ ਬੜੀ ਕਰਾਉਂਦੇ ਨੇ, ਪਰ ਐਸਾ ਗੁਰੂ ਮੈਂ ਤੱਕਿਆ ਨਹੀਂ ਜੋ ਆਪਣੀ ਛਾਤੀ ਦੇ ਨਾਲ ਲਗਾਵੇ। ਤੇ ਗੁਰਮੁਖੋ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਚਰਨਾਂ ਤੇ ਢਹਿਣ ਲੱਗਿਆ, ਗੁਰੂ ਨੂੰ ਨਮਸਕਾਰ ਕਰਨ ਲੱਗਿਆ। ਸਤਿਗੁਰਾਂ ਨੇ ਮੋਢਿਆਂ ਤੋਂ ਪਕੜਿਆ। ਗੁਰੂ ਕਹਿਣ ਲੱਗਾ, ਸੈਦਿਆ, ਫਿਰ ਕਿਤੇ ਪੈਰੀਂ ਹੱਥ ਲਾ ਲਈਂ, ਫਿਰ ਕਿਤੇ ਨਮਸਕਾਰ ਕਰ ਲਈਂ, ਅੱਜ ਆ ਛਾਤੀ ਦੇ ਨਾਲ ਲੱਗ ਜਾ। ਗੁਰੂ ਨੇ ਗਲ ਦੇ ਨਾਲ ਲਗਾਇਆ। ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਦਾਤਾ ਜੀ, ਮੈਂ ਮੁਸਲਮਾਨ ਹਾਂ, ਤਾਂ ਮੈਨੂੰ ਨਮਸਕਾਰ ਕਰਨ ਨਹੀਂ ਦੇ ਰਹੇ। ਸਤਿਗੁਰੂ ਜੀ ਕਹਿਣ ਲੱਗੇ, ਨਹੀਂ ਸੈਦਿਆ, ਤੇਰੇ ਅੰਦਰ ਪਿਆਰ ਇਤਨਾ ਹੈ। ਇੱਥੇ ਜਾਤੀਆਂ ਦੀ ਵੰਡ ਨਹੀਂ, ਰੱਬ ਨੇ ਕੇਵਲ ਇੱਕ ਇਨਸਾਨ ਬਣਾਇਆ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਮਨੁੱਖ ਨੇ ਜਾਤੀਆਂ ਬਣਾ ਦਿੱਤੀਆਂ, ਮਨੁੱਖ ਨੇ ਸਮੇਂ ਦੀ ਵੰਡ ਪਾ ਦਿੱਤੀ, ਮਨੁੱਖ ਨੇ ਊਚ ਨੀਚ ਦਾ ਭਰਮ ਪੈਦਾ ਕਰ ਦਿੱਤਾ, ਪਰ ਗੁਰਮੁਖੋ, ਰੱਬ ਨੇ ਤੇ ਕੇਵਲ ਇੱਕ ਇਨਸਾਨ ਬਣਾਇਆ, ਜਿਸ ਦੇ ਅੰਦਰ ਇਨਸਾਨੀਅਤ ਨਹੀਂ, ਤੇ ਗੁਰੂ ਕਹਿ ਰਿਹਾ ਹੈ ਉਹ ਇਨਸਾਨ ਵੀ ਨਹੀਂ ਹੋ ਸਕਦਾ। ਉਸ ਦੇ ਕੰਮ ਇਨਸਾਨਾਂ ਵਾਲੇ ਨਹੀਂ ਹੋ ਸਕਦੇ ਜਿਸ ਦੇ ਅੰਦਰ ਇਨਸਾਨੀਅਤ ਨਹੀਂ, ਭਾਵ ਦੂਸਰੇ ਤੇ ਦਇਆ ਕਰਨੀ, ਦੂਸਰੇ ਦੀ ਮਦਦ ਕਰਨੀ, ਗਰੀਬ ਲੋੜਵੰਦ ਦੇ ਕੰਮ ਆਉਣਾ, ਤੇ ਇਨਸਾਨੀਅਤ ਨਹੀਂ ਹੋ ਸਕਦੀ। ਤੇ ਗੁਰੂ ਕਹਿ ਰਿਹਾ ਹੈ, ਭਾਵੇਂ ਮਨੁੱਖਾ ਸਰੀਰ ਅੰਦਰ ਹੈ, ਪਰ ਕੰਮ ਉਸ ਦੇ ਜਾਨਵਰਾਂ ਵਾਲੇ ਨੇ। ਤੇ ਸਤਿਗੁਰੂ ਜੀ ਕਹਿ ਰਹੇ ਨੇ, ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਨੁੱਖ ਜਨਮ ਹੈ ਹਾਰਿਓ। ਪੇਟ ਭਰਿਆ, ਪਸ਼ੂਆਂ ਦੀ ਤਰ੍ਹਾਂ ਸੌਂ ਗਿਆ। ਤੇ ਸਾਹਿਬ ਕਹਿ ਰਹੇ ਹਨ, ਫਿਰ ਦੂਜਾ ਦਿਨ ਹੋਇਆ, ਪੇਟ ਭਰਿਆ, ਫਿਰ ਸੌਂ ਗਿਆ। ਤੇ ਸਾਹਿਬ ਕਹਿ ਰਹੇ ਹਨ, ਕੰਮ ਪਸ਼ੂਆਂ ਵਾਲੇ, ਜਾਨਵਰਾਂ ਵਾਲੇ ਨੇ। ਤੇ ਸਤਿਗੁਰੂ ਜੀ ਨੂੰ ਭਾਈ ਸੈਦੇ ਨੇ ਆਪਣੀ ਬੇੜੀ ਵਿੱਚ ਬਿਠਾਇਆ। ਭਾਈ ਸੈਦਾ ਕਹਿਣ ਲੱਗਾ, ਦਾਤਾ ਜੀ, ਰਹਿਮਤ ਕਰੋ, ਬੇੜੀ ਦੇ ਵਿੱਚ ਚਰਨ ਪਾਓ। ਤੇ ਸਤਿਗੁਰਾਂ ਨੇ ਗੁਰਮੁਖੋ ਬੇੜੀ ਦੇ ਵਿੱਚ ਬੈਠੇ। ਜਦ ਬੇੜੀ ਵਿੱਚ ਬੈਠੇ, ਦੂਸਰੇ ਪਾਸਿਓਂ ਸਤਿਗੁਰਾਂ ਨੂੰ ਫਿਰ ਵਾਪਸ ਲੈ ਕੇ ਆਇਆ। ਗੁਰੂ ਨੇ ਆਪਣੀ ਜੇਬ ਦੇ ਵਿੱਚੋਂ ਇਸ ਦੀ ਮਜ਼ਦੂਰੀ ਕੱਢੀ, ਕੁਝ ਕੁ ਮੋਹਰਾਂ ਕੱਢੀਆਂ, ਇਸ ਨੂੰ ਦੇਣੀਆਂ ਕੀਤੀਆਂ। ਤੇ ਗੁਰਮੁਖੋ, ਸਤਿਗੁਰਾਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਕਰਨ ਲੱਗਾ, ਦਾਤਾ ਜੀ, ਆਪ ਜੀ ਨੇ ਇਤਨੀ ਰਹਿਮਤ ਕੀਤੀ, ਮੈਨੂੰ ਇਹਨਾਂ ਮੋਹਰਾਂ ਦੀ ਜ਼ਰੂਰਤ ਨਹੀਂ, ਤੁਸੀਂ ਮੇਰੀ ਬੇੜੀ ਦੇ ਵਿੱਚ ਬੈਠੇ, ਮੈਨੂੰ ਦਰਸ਼ਨ ਕੀਤੇ। ਆਲੇ ਦੁਆਲੇ ਦੇ ਬੇੜੀਆਂ ਵਾਲੇ ਮੇਰਾ ਮਜ਼ਾਕ ਉਡਾਉਂਦੇ ਸਨ, ਗੁਰੂ ਗੋਬਿੰਦ ਸਿੰਘ ਤੇਰੇ ਗਰੀਬ ਕੋਲੇ ਕਿੱਥੋਂ ਆਵੇਗਾ? ਤੁਸੀਂ ਰਹਿਮਤ ਕੀਤੀ, ਮੇਰੀ ਬੇੜੀ ਵਿੱਚ ਆ ਕੇ ਬੈਠੇ, ਮੈਨੂੰ ਦਰਸ਼ਨ ਦਿੱਤੇ, ਮੇਰੇ ਵਾਸਤੇ ਇਤਨਾ ਹੀ ਬਹੁਤ ਹੈ। ਤੇ ਗੁਰਮੁਖੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿਣ ਲੱਗੇ, ਨਹੀਂ ਸੈਦਿਆ, ਆ ਲੈ ਤੇਰੀ ਮਜ਼ਦੂਰੀ, ਤੂੰ ਮਿਹਨਤ ਕਰਦਾ ਹੈ, ਮਜ਼ਦੂਰੀ ਵੀ ਜ਼ਰੂਰੀ ਹੈ। ਗੁਰੂ ਕਹਿ ਰਿਹਾ ਹੈ, ਮੰਗ ਕੀ ਮੰਗਦਾ ਹੈ? ਤੇ ਸਤਿਗੁਰੂ ਜੀ ਕਹਿਣ ਲੱਗੇ, ਦੱਸ, ਤੇਰੀ ਗਰੀਬੀ ਦੂਰ ਕਰ ਦਿਆਂ। ਭਾਈ ਸੈਦੇ ਦੇ ਮਨ ਅੰਦਰ ਪਿਆਰ ਇਤਨਾ ਹੈ, ਕਹਿਣ ਲੱਗਾ, ਨਹੀਂ ਦਾਤਾ ਜੀ, ਮੈਨੂੰ ਕੇਵਲ ਸਿੱਖੀ ਬਖਸ਼ ਦਿਓ, ਮੈਨੂੰ ਕੇਵਲ ਤੇਰੇ ਦਰਸ਼ਨ ਦੀਦਾਰੇ ਬਖਸ਼ ਦਿਓ, ਮੈਨੂੰ ਤੇਰਾ ਪਿਆਰ ਬਖਸ਼ ਦਿਓ। ਤੇ ਗੁਰੂ ਨੇ ਰਹਿਮਤ ਕੀਤੀ ਗੁਰਮੁਖੋ, ਭਾਈ ਸੈਦਾ ਗੁਰੂ ਕਾ ਸਿੱਖ ਸਜਿਆ। ਭਾਈ ਸੈਦੇ ਨੇ ਗੁਰੂ ਕੀ ਸਿੱਖੀ ਧਾਰਨ ਕੀਤੀ। ਭਾਈ ਸੈਦੇ ਨੇ ਕੇਵਲ ਗੁਰੂ ਕਾ ਪਿਆਰ ਮੰਗਿਆ। ਇੱਥੇ ਗੁਰਮੁਖੋ ਗੁਰੂ ਤੋਂ ਮੋਹਰਾਂ ਨਹੀਂ ਮੰਗੀਆਂ, ਗੁਰੂ ਤੋਂ ਬਾਦਸ਼ਾਹੀ ਨਹੀਂ ਮੰਗੀ, ਗੁਰੂ ਤੋਂ ਧਨ ਦੌਲਤ ਨਹੀਂ ਮੰਗਿਆ। ਗਰੀਬੀ ਵੀ ਘਰ ਵਿੱਚ ਇਤਨੀ ਹੈ, ਕਈ ਵਾਰ ਭੁੱਖਿਆਂ ਸੌਣਾ ਪੈਂਦਾ ਹੈ, ਕਿਉਂਕਿ ਬੇੜੀ ਦੀ ਹਾਲਤ ਚੰਗੀ ਨਹੀਂ ਸੀ। ਇੱਧਰ ਨਵੀਆਂ ਨਵੀਆਂ ਬੇੜੀਆਂ ਵਾਲੇ ਲੋਕ ਉਹਨਾਂ ਦੀਆਂ ਬੇੜੀਆਂ ਵਿੱਚ ਬਹਿੰਦੇ ਸਨ, ਭਾਈ ਸੈਦੇ ਦੀ ਬੇੜੀ ਤੋਂ ਡਰਦੇ ਸਨ। ਤੇ ਗੁਰਮੁਖੋ, ਸਤਿਗੁਰਾਂ ਨੇ ਐਸੀ ਰਹਿਮਤ ਕਰਕੇ ਭਾਈ ਸੈਦੇ ਤੇ ਬਖਸ਼ਿਸ਼ਾਂ ਕਰ ਦਿੱਤੀਆਂ। ਅੱਜ ਸੁਨਹਿਰੀ ਅੱਖਰਾਂ ਦੇ ਵਿੱਚ ਉਹਨਾਂ ਦਾ ਨਾਮ ਚਮਕ ਰਿਹਾ ਹੈ। ਇਸ ਲਈ ਸਤਿਗੁਰੂ ਜੀ ਕਹਿ ਰਹੇ ਹਨ, ਐ ਬੰਦੇ, ਆਪਣੇ ਹਿਰਦੇ ਅੰਦਰੋਂ ਢੂੰਡਣਾ ਕਰ, ਫਿਰਤ ਫਿਰਤ ਭੇਟੇ ਜਨ ਸਾਧੂ ਪੂਰੈ ਗੁਰ ਸਮਝਾਇਆ। ਗੁਰੂ ਨੇ ਰਹਿਮਤ ਕੀਤੀ, ਪੂਰੇ ਗੁਰੂ ਨੇ ਸਮਝਾ ਦਿੱਤਾ, ਕਿਉਂਕਿ ਫਿਰਦਿਆਂ ਫਿਰਦਿਆਂ, ਭਾਲ ਕਰਦਿਆਂ ਕਰਦਿਆਂ ਪੂਰੇ ਗੁਰੂ ਦੇ ਨਾਲ ਮਿਲਾਪ ਹੋ ਗਿਆ। ਜਦੋਂ ਮਿਲਾਪ ਗੁਰੂ ਦੇ ਨਾਲ ਹੋਇਆ, ਗੁਰੂ ਨੇ ਸਮਝਾ ਦਿੱਤਾ, ਆਨ ਸਗਲ ਬਿਧ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਸੰਸਾਰ ਦੀਆਂ ਜੁਗਤੀਆਂ ਦੇ ਨਾਲ, ਸੰਸਾਰ ਦੀਆਂ ਬਿਧਾਂ ਦੇ ਨਾਲ, ਚੇਤਾ ਰੱਖੀਂ, ਸੰਸਾਰ ਤੋਂ ਤਰਿਆ ਨਹੀਂ ਜਾ ਸਕਦਾ। ਤੇ ਤਰੇਗਾ ਕਿਵੇਂ? ਹਰ ਹਰ ਨਾਮ ਧਿਆਇਆ, ਰੱਬ ਜੀ ਦੀ ਇਬਾਦਤ ਕਰਕੇ, ਉਸ ਦੀ ਸਿਫਤੋ ਸਲਾਹ ਕਰਕੇ ਇਸ